ਨੂੰ Delhi ਕੂਚ ਦਾ ਐਲਾਨ ਕੀਤਾ ਗਿਆ ਹੈ ਤੇ ਸੱਤ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਏਗਾ ਐਸਕੇਐਮ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਕਾਬਲੇ ਗੌਰ ਹੈ ਕਿ ਐਮਐਸਪੀ ਗਾਰੰਟੀ, ਕਰਜ਼ਾ ਮੁਆਫੀ ਸਮੇਤ ਸੱਤ ਮੰਗਾਂ ਪ੍ਰਦਰਸ਼ਨ ਲਈ ਕੀਤੀਆਂ ਗਈਆਂ ਨੇ ਤੇ ਸਮਰਥਨ ਜੁਟਾਉਣ ਲਈ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਪੰਦਰਾਂ ਕਿਸਾਨ ਮਹਾਪੰਚਾਇਤ ਕਰੇਗਾ ਐਸਕੇਐਮ ਤੇ ਐਸਕੇਐਮ ਦੇ ਵੱਲੋਂ Delhi ਚੱਲੋ ਦਾ ਸੱਦਾ ਦਿੱਤਾ ਗਿਆ ਹੈ। ਦੱਸਦੇ ਕਿ ਛੱਬੀ ਫਰਵਰੀ ਨੂੰ Delhi ਕੂਚ ਦਾ ਐਲਾਨ ਐਸਕੇਐਮ ਦੇ ਵੱਲੋਂ ਕੀਤਾ ਗਿਆ ਹੈ। ਸੱਤ ਮੰਗਾਂ ਨੂੰ ਲੈ ਕੇ ਆ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾਏਗਾ। Delhi ਸਪਲਾਈ ਹੋਣ ਵਾਲੀਆਂ ਦਵਾਈਆਂ ਨੂੰ ਲੈ ਕੇ ਫਰਜ਼ੀਵਾੜੇ ਦੇ ਖਦਸ਼ੇ ਤੇ Delhi ਸਰਕਾਰ ਦਾ ਪਹਿਲਾ ਬਿਆਨ ਸਾਹਮਣੇ ਹੈ। ਇਸ ਵਿਚਾਲੇ Delhi ਦੇ ਸਿਹਤ ਮੰਤਰੀ ਸੌਰਭ ਭਾਰਦਵਾਜ ਨੇ ਸਿਹਤ ਸਕੱਤਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਇਸ ਸੰਬੰਧੀ ਸਿਹਤ ਸਕੱਤਰ ਨੂੰ ਲਿਖੇ ਸੀਗੇ ਕਈ ਪੱਤਰ, ਆ ਸਿਹਤ ਮੰਤਰੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸਿਹਤ ਸਕੱਤਰ ਨੂੰ ਦਵਾਈਆਂ ਦਾ ਆਡਿਟ ਕਰਵਾਉਣ ਲਈ ਵੀ ਕਿਹਾ ਗਿਆ ਸੀਗਾ ਤੇ ਸਿਹਤ ਮੰਤਰੀ ਵੱਲੋਂ ਕੋਈ ਆਡਿਟ ਨਹੀਂ ਕਰਵਾਇਆ ਗਿਆ। ਉਮੀਦ ਹੈ ਕਿ ਐਲਜੀ ਜਲਦ ਸਿਹਤ ਸਕੱਤਰ ਨੂੰ ਸਸਪੈਂਡ ਕਰਨਗੇ। ਤੇ ਦੱਸ ਦਈਏ ਕਿ Delhi 'ਚ ਸਪਲਾਈ ਹੋਣ ਵਾਲੀਆਂ ਕੁਝ ਦਵਾਈਆਂ ਨੂੰ ਲੈ ਕੇ ਫਰਜ਼ੀਵਾੜੇ ਦਾ ਖਦਸ਼ਾ ਜਤਾਇਆ ਗਿਆ ਸੀਗਾ ਤੇ ਘਟੀਆ ਕੁਆਲਿਟੀ ਦੀਆਂ ਦਵਾਈਆਂ ਸਪਲਾਈ ਹੋਣ ਦਾ ਵੀ ਖਦਸ਼ਾ ਸੀਗਾ। ਤੇ ਇਸ ਵਿਚਾਲੇ Delhi ਦੇ ਐਲਜੀ ਨੇ ਦੋ ਦਿਨ ਪਹਿਲਾਂ ਹੀ ਸੀਬੀਆਈ ਜਾਂਚ ਦੀ ਸਿਫਾਰਿਸ਼ ਵੀ ਇਸ ਪੂਰੇ ਮਾਮਲੇ 'ਚ ਕੀਤੀ ਸੀ।
मुझे ऐसा लगता है कि आ, इस विषय में बार बार मेरी तरफ से सचिव हेल्थ हेल्थ सेक्रेटरी को पत्र लिखे गए, डायरेक्शंस दी गई। मैंने बार बार कहा कि आप दवाओं की ऑडिट कराइए, उन्होंने ऑडिट नहीं कराई। मैंने लिखित में कई बार उनको कहा, इसके लिए एक्शन टेकन रिपोर्ट मांगी, उसके बाद भी ऑडिट नहीं कराई गई। अब अगर तिरालीस में से छः सैंपल सब स्टैंडर्ड निकलते हैं तो इसके लिए कार्रवाई होनी चाहिए कि क्यों जो है हेल्थ सेक्रेटरी इसके ऊपर कार्रवाई नहीं कर रहे थे। और उनके विषय में हमने पहले भी सिफारिश की है कि उनको सस्पेंड करना चाहिए। तो मैं चाहूँगा कि एलजी साहब जल्द से जल्द उसको सस्पेंड करें। जो अधिकारी ठीक काम नहीं कर रहे उनको बचाव जो है नहीं करा जाना चाहिए, उनके ऊपर कार्रवाई होनी चाहिए।
ਮੋਗਾ 'ਚ ਡੋਲੀ ਵਾਲੀ ਕਾਰ ਤੇ ਡਰਾਈਵਰ ਤੇ ਫਾਇਰਿੰਗ ਮਾਮਲੇ 'ਚ ਇੱਕ ਵੱਡਾ ਖੁਲਾਸਾ ਹੋਇਆ। ਤਾਂ ਇਸ ਡਰਾਈਵਰ ਦੀ ਪਤਨੀ ਦੇ ਆਸ਼ਿਕ ਨੇ ਹੀ ਫਾਇਰਿੰਗ ਕਰਵਾਈ ਸੀਗੀ ਤੇ ਡਰਾਈਵਰ ਦੀ ਪਤਨੀ ਦਾ ਸਨਕੀ ਆਸ਼ਿਕ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰ ਮੁਲਜ਼ਮ ਨੇ ਵਿਆਹ ਲਈ ਦਰਅਸਲ ਇੱਕ ਕਾਰ ਬੁੱਕ ਕਰਵਾਈ ਸੀਗੀ ਤੇ ਸਨਕੀ ਆਸ਼ਿਕ ਨੇ ਕਾਰ 'ਚ ਬਿਠਾਏ ਸੀਗੇ ਆਪਣੇ ਦੋ ਸਾਥੀ ਤੇ ਦੋਹਾਂ ਨੇ ਬਾਥਰੂਮ ਦੇ ਬਹਾਨੇ ਕਾਰ ਨੂੰ ਰੁਕਵਾਇਆ ਸੀਗਾ। ਕਾਰ ਰੁਕਣ ਤੋਂ ਬਾਅਦ ਡਰਾਈਵਰ ਤੇ ਇਹਨਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਸੀ ਤੇ ਘਟਨਾ ਵਾਲੀ ਥਾਂ ਤੋਂ ਅੱਗੇ ਬੁਲਟ ਲੈ ਕੇ ਮੁਲਜ਼ਮ ਖਲੋਤਾ ਹੋਇਆ ਸੀਗਾ। ਦੋਹਾਂ ਨੂੰ ਬੁਲਟ ਲੈ ਕੇ ਉੱਥੋਂ ਫਰਾਰ ਹੋ ਗਿਆ ਤੇ ਪੁਲਿਸ ਨੇ ਪਿਸਟਲ ਤੇ ਵਾਰਦਾਤ ਲਈ ਵਰਤੀ ਬੁਲਟ ਵੀ ਬਰਾਮਦ ਕਰ ਲਈ।
ਇਨਵੈਸਟੀਗੇਸ਼ਨ ਕਰਦੇ ਦੌਰਾਨ ਇੱਕ ਦੋਸ਼ੀ ਬਲਜੀਤ ਸਿੰਘ ਨੂੰ ਅਰੈਸਟ ਕੀਤਾ, ਜਿਸ ਦੇ ਕੋਲੋਂ ਬਾਰਾਂ ਬੋਰ ਵੈਪਨ, ਨਹੀਂ, ਬੱਤੀ ਬੋਰ ਵੈਪਨ ਮਿਲਿਆ ਸਾਨੂੰ, ਇੱਕ ਬੁਲਟ ਮੋਟਰਸਾਈਕਲ। ਇਹ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ, ਨਵਤੇਜ ਸਿੰਘ ਦੀ ਜਿਹੜੀ ਵਾਈਫ ਆ, ਅੱਠ ਨੌਂ ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ। ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਉਹ ਲੇਡੀਜ਼ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ। ਇਸ ਗੱਲ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਸੀਗਾ। ਇਹਨੇ ਆਪਣੇ ਦੋਸਤਾਂ ਨੂੰ, ਬਲਜਿੰਦਰ ਸਿੰਘ ਨੂੰ ਤੇ ਜਸਵੰਤ ਸਿੰਘ ਨੂੰ ਨਾਲ ਲੈ ਕੇ, ਨਵਤੇਜ ਸਿੰਘ ਜਿਹੜਾ ਸੀਗਾ ਉਹ ਬਲਜੀਤ ਸਿੰਘ ਨੂੰ ਜਾਣਦਾ ਸੀਗਾ, ਇਹਨੇ ਪਿੱਛੇ ਰਹਿ ਕੇ ਜਸਵੰਤ ਸਿੰਘ ਨੂੰ ਤੇ ਬਲਜਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਇਸ ਘਟਨਾ ਨੂੰ ਅੰਜਾਮ ਦੇਣਾ ਆ, ਇੱਕ ਕਾਰ ਬੁੱਕ ਕਰੋ, ਆਪਾਂ ਚੁੰਗੀ ਨੰਬਰ ਤਿੰਨ ਤੋਂ ਕਹਿਣਾ ਕਿ ਬਾਘੇ ਪੁਰਾਣੇ ਵਿਆਹੁਣ ਜਾਣਾ ਆ। ਤੇ ਬਾਈ ਤਰੀਕ ਨੂੰ ਇਹਨਾਂ ਨੇ ਪੰਜ ਸੌ ਰੁਪਈਆ ਉਹਨਾਂ ਨੂੰ ਦਿੱਤਾ, ਬੁਕਿੰਗ ਕਰਾਈ, ਟੋਟਲ ਤਿੰਨ ਹਜ਼ਾਰ ਰੁਪਏ ਦੇ ਵਿੱਚ ਟੈਕਸੀ ਬੁੱਕ ਕੀਤੀ ਸੀਗੀ। ਜਦੋਂ ਇਹ ਸਿੰਘਾਂ ਵਾਲੇ ਗ੍ਰਿਡ ਦੇ ਲਾਗੇ ਪਹੁੰਚੇ, ਉੱਥੇ ਇਹਨਾਂ ਨੇ ਬਾਥਰੂਮ ਕਰਨ ਦਾ ਬਹਾਨਾ ਬਣਾਇਆ। ਜਦੋਂ ਇਹ ਗੱਡੀ 'ਚੋਂ ਉਤਰੇ, ਉਤਰਨ ਤੋਂ ਬਾਅਦ ਵਿੱਚ ਜਿਹੜਾ ਜਸਵੰਤ ਸਿੰਘ ਸੀਗਾ ਉਸਨੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਕੇ ਨਵਤੇਜ ਸਿੰਘ ਦੇ ਦੋ ਫਾਇਰ ਕਰ ਦਿੱਤੇ ਤੇ ਮੌਕੇ ਦੇ ਉੱਤੋਂ ਜਿਹੜਾ ਬਲਜੀਤ ਸਿੰਘ ਸੀਗਾ, ਇਹ ਅੱਗੇ ਮੋਟਰਸਾਈਕਲ ਦੇ ਉੱਤੇ ਖੜਾ ਸੀ, ਇਹ ਉਹਨਾਂ ਨੂੰ ਨਾਲ ਲੈ ਕੇ ਫਰਾਰ ਹੋ ਗਿਆ। ਇਨਵੈਸਟੀਗੇਸ਼ਨ।